Punjabi Talks channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਬਾਰੇ ਆਪਾਂ ਗੱਲ ਕਰਾਂਗੇ ਉਸ ਦਾ ਨਾਂ ਏ ਪੀ ਜੇ ਅਬਦੁਲ ਕਲਾਮ। ਹਾਂਜੀ, ਇਹਨਾਂ ਦਾ ਪੂਰਾ ਨਾਮ ਸੀ ਅਬੁਲ ਫਕੀਰ ਜੈਨਲ ਜੈਨੁਲਾਬਦੀਨ ਅਬਦੁਲ ਕਲਾਮ ਤੇ ਇਹ ਇੱਕ ਭਾਰਤੀ ਵਿਗਿਆਨੀ ਵੀ ਸਨ ਤੇ ਜਿਨ੍ਹਾਂ ਨੇ ਭਾਰਤ ਵਿੱਚ ਗਿਆਰ੍ਹਵੇਂ ਰਾਸ਼ਟਰਪਤੀ ਵਜੋਂ ਆਪਣੀ ਸੇਵਾ ਨਿਭਾਈ ਸੀਗੀ। ਅਬਦੁਲ ਕਲਾਮ ਭਾਰਤ ਦੇ ਪਹਿਲੇ ਗੈਰ ਸਿਆਸੀ ਰਾਸ਼ਟਰਪਤੀ ਵੀ ਰਹੇ ਸਨ, ਜਿਨ੍ਹਾਂ ਨੇ ਤਕਨੋ ਟੈਕਨੋਲੋਜੀ ਤੋਂ ਅਤੇ ਵਿਗਿਆਨ ਵਿੱਚ ਉਹਨਾਂ ਦੇ ਵਿਸ਼ੇਸ਼ ਯੋਗਦਾਨ ਕਾਰਨ ਉਹ ਉਹ ਇਹ ਅਹੁਦਾ ਪ੍ਰਾਪਤ ਕਰ ਸਕੇ ਸਨ। ਇੱਕ ਦਿਨ ਇੰਜੀਨੀਅਰ ਅਤੇ ਵਿਗਿਆ ਇਹ ਇੱਕ ਇੰਜੀਨੀਅਰ ਤੇ ਵਿਗਿਆਨੀ ਵੀ ਸਨ। ਰਾਸ਼ਟਰਪਤੀ ਬਣਨ ਤੋਂ ਬਾਅਦ ਅਬਦੁਲ ਕਲਾਮ ਜੀ ਨੇ ਸਾਰੇ ਦੇਸ਼ ਵਾਸੀਆਂ ਦੀ ਨਜ਼ਰ ਵਿੱਚ ਬਹੁਤ ਹੀ ਸਤਿਕਾਰਤ ਅਤੇ ਨਿਪੁੰਨ ਵਿਅਕਤੀ ਰਹੇ ਸਨ। ਉਹ ਪੂਰੀ ਦੁਨੀਆ ਦੇ ਲਈ ਬਹੁਤ ਹੀ ਵਧੀਆ ਇਨਸਾਨ ਮੰਨੇ ਗਏ ਸਨ। ਉਹਨਾਂ ਨੂੰ ਲੋਕ ਮਿਜ਼ਾਈਲ ਮੈਨ ਆਫ ਇੰਡੀਆ ਵੀ ਕਹਿੰਦੇ ਸਨ। ਕਲਾਮ ਜੀ ਨੇ ਲਗਭਗ, ਜੋ ਅਬਦੁਲ ਕਲਾਮ ਜੀ ਸੀ, ਉਹਨਾਂ ਨੇ ਲਗਭਗ ਚਾਰ ਦਹਾਕਿਆਂ ਤੱਕ ਵਿਗਿਆਨੀਆਂ ਦੇ ਵਿਗਿਆਨੀ ਵਜੋਂ ਉਹਨਾਂ ਨੇ ਕੰਮ ਕੀਤਾ ਸੀ। ਉਹ ਇੱਕ ਵਣਕਾਰੀ ਸੰਸਥਾ ਦੇ ਪ੍ਰਸ਼ਾਸਕ ਵੀ ਰਹੇ ਸਨ ਰਹੇ ਹਨ। ਭਾਰਤ ਨੂੰ ਪਰਮਾਣੂ ਸ਼ਕਤੀ ਦੇਸ਼ ਬਣਾਉਣ ਵਿੱਚ ਉਹਨਾਂ ਦੀ ਉਹਨਾਂ ਦਾ ਇੱਕ ਮਹੱਤਵਪੂਰਨ ਯੋਗਦਾਨ ਰਿਹਾ ਸੀ। ਤੇ ਅਬਦੁਲ ਕਲਾਮ ਜੀ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਧਨੁਸ਼ਕੋਡੀ ਪਿੰਡ ਰਮੇਸ਼ਵਰਮ, ਤਾਮਿਲਨਾਡੂ ਵਿੱਚ ਹੋਇਆ ਸੀ ਤੇ ਉਹ ਇੱਕ ਮੱਧਮ ਪਰਿਵਾਰ ਨਾਲ ਸੰਬੰਧ ਰੱਖਦੇ ਸਨ ਤੇ ਉਹਨਾਂ ਉਹ ਮੁਸਲਿਮ ਪਰਿਵਾਰ ਵਿੱਚ ਪੈਦਾ ਹੋਏ ਸਨ। ਉਹ ਤੇ ਉਹਨਾਂ ਦੇ ਪਿਤਾ ਜੀ ਦਾ ਨਾਂ ਜੈਨੂਲਾਬਦੀਨ ਨਾਮ ਨਾਮ ਸੀ ਤੇ ਉਹ ਜੋ ਉਹਨਾਂ ਦੇ ਪਿਤਾ ਜੀ ਸੀ, ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਸਨ ਤੇ ਨਾ ਹੀ ਬਹੁਤੇ ਪੈਸੇ ਵਾਲੇ ਸਨ ਤੇ ਉਹਨਾਂ ਦੇ ਪਿਤਾ ਜੀ ਕਿਸ਼ਤੀਆਂ ਦਾ ਕੰਮ ਕਰਦੇ ਸਨ ਤੇ ਜੋ ਮਛੇਰੇ ਹੁੰਦੇ ਸਨ, ਮੱਛੀਆਂ ਫੜਨ ਵਾਲੇ, ਉਹਨਾਂ ਨੂੰ ਕਿਸ਼ਤੀਆਂ ਕਿਰਾਏ 'ਤੇ ਦਿੰਦੇ ਸਨ। ਤੇ ਇੱਕ ਦਿਨ ਤੂਫਾਨ ਆਉਣ ਕਰਕੇ ਤੂਫਾਨ ਆਉਣ ਕਾਰਨ ਉਹਨਾਂ ਦੇ ਪਿਤਾ ਜੀ ਦੀਆਂ ਜੋ ਕਿਸ਼ਤੀਆਂ ਸੀ, ਉਹ ਤਬਾਹ ਹੋ ਗਈਆਂ ਸਨ ਤੇ ਇਹ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਤਾਂ ਫਿਰ ਅਬਦੁਲ ਜੋ ਅਬਦੁਲ ਕਲਾਮ ਜੀ ਸੀ, ਉਹ ਪੰਜ ਭੈਣ ਭਰਾ ਸਨ ਤੇ ਉਹ ਤਿੰਨ ਭਰਾ ਸਨ, ਇੱਕ ਭੈਣ, ਤੇ ਇਹ ਸਭ ਤੋਂ ਛੋਟੇ ਸਨ। ਤੇ ਅਬਦੁਲ ਕਲਾਮ ਜੀ ਦੇ ਜੀਵਨ ਉੱਤੇ ਜਦੋਂ ਉਹਨਾਂ ਦੇ ਪਿਤਾ ਜੀ ਪਿਤਾ ਜੀ ਦਾ ਜੋ ਪ੍ਰਭਾਵ ਸੀ ਉਹ ਬਹੁਤ ਸੀ। ਉਹਨਾਂ ਦੇ ਪਿਤਾ ਜੀ ਉਹਨਾਂ ਦੇ ਜੋ ਉਹਨਾਂ ਦੇ ਹੁੰਦੀ ਸੀ ਹਰੇਕ ਇੱਛਾ ਪੂਰੀ ਕਰਦੇ ਸਨ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਸਨ, ਚੰਗੇ ਕੰਮਾਂ ਵਿੱਚ ਉਹਨਾਂ ਦਾ ਸਾਥ ਦਿੰਦੇ ਸਨ। ਉਹ ਭਲੇ ਹੀ ਆਪ ਤਾਂ ਪੜ੍ਹੇ ਲਿਖੇ ਨਹੀਂ ਸਨ, ਲੇਕਿਨ ਉਹਨਾਂ ਨੇ ਅਬਦੁਲ ਕਲਾਮ ਨੂੰ ਪੜ੍ਹਾਉਣ ਲਈ ਬਹੁਤ ਯਤਨ ਕੀਤੇ ਸਨ ਅਤੇ ਉਹਨਾਂ ਨੂੰ ਚੰਗੇ ਸੰਸਕਾਰ ਵੀ ਦਿੱਤੇ ਸਨ। ਜਦੋਂ ਅਬਦੁਲ ਕਲਾਮ ਜੀ ਪੰਜ ਸਾਲ ਦੇ ਹੋਏ ਸਨ ਤਾਂ ਉਦੋਂ ਰਮੇਸ਼ਵਰ ਦੇ ਪੰਚਾਇਤੀ ਪਿੰਡ ਦੇ ਸਕੂਲ ਵਿੱਚ ਹੀ ਉਹਨਾਂ ਨੂੰ ਵਿੱਦਿਆ ਦਾ ਵਿੱਦਿਆ ਪੜ੍ਹਾਇਆ ਗਿਆ ਸੀ ਅਤੇ ਉਹਨਾਂ ਨੂੰ ਉੱਥੇ ਹੀ ਦਾਖਲਾ ਦਵਾ ਦਿੱਤਾ ਗਿਆ ਸੀ। ਉਹਨਾਂ ਦੇ ਜੋ ਅਧਿਆਪਕ ਸੀ ਉਹ ਉਹਨਾਂ ਨੂੰ ਚੰਗੀਆਂ ਗੱਲਾਂ ਸਿਖਾਉਂਦੇ ਸਨ ਕਿ ਕਿਵੇਂ ਜੇ ਮਨ ਲਾ ਕੇ ਪੜ੍ਹਨਾ ਤਾਂ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਵੀ ਮਨ ਨੂੰ ਸ਼ਾਂਤ ਰੱਖਣਾ ਅਤੇ ਪੜ੍ਹਾਈ ਵਿੱਚ ਲਾ ਕੇ ਰੱਖਣਾ, ਪੂਰੀ ਲਗਨ ਨਾਲ ਮਿਹਨਤ ਕਰਕੇ ਪੜ੍ਹਾਈ ਕਰਨੀ ਆ। ਤਾਂ ਜੋ ਅਬਦੁਲ ਕਲਾਮ ਜੀ ਸੀ ਉਹ ਉਹਨਾਂ ਦੀਆਂ ਜੋ ਉਹਨਾਂ ਦੇ ਅਧਿਆਪਕ ਸੀ ਉਹਨਾਂ ਨੂੰ ਗੱਲਾਂ ਦੱਸਦੇ ਸਨ ਤਾਂ ਉਹਨਾਂ 'ਤੇ ਪੂਰਾ ਅਮਲ ਕਰਦੇ ਸਨ। ਅਬਦੁਲ ਕਲਾਮ ਨੇ ਆਰੰਭਕ ਸਿੱਖਿਆ ਵੀ ਜਾਰੀ ਰੱਖਣ ਲਈ ਅਖਬਾਰ 'ਤੇ ਉਹਨਾਂ ਦੇ ਜਦੋਂ ਜੋ ਪਰਿਵਾਰ ਸੀ ਉਹ ਗਰੀਬੀ ਗਰੀਬ ਜਿਹਾ ਸੀ ਵੀ ਉਹਨਾਂ ਤੋਂ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਸੀ। ਤਾਂ ਜੋ ਅਬਦੁਲ ਕਲਾਮ ਜੀ ਸੀ ਉਹ ਸਕੂਲ ਤੋਂ ਬਾਅਦ ਆਪਣੇ ਸਕੂਲ ਦੇ ਬਾਹਰ ਅਖਬਾਰ ਵੰਡਣ ਦਾ ਵੀ ਕੰਮ ਕੀਤਾ ਸੀ। ਅਬਦੁਲ ਕਲਾਮ ਜੀ ਨੇ ਉੱਨੀ ਸੌ ਅਠਵੰਜਾ ਵਿੱਚ ਮਦਰਾਸ ਇੰਸਟੀਚਿਊਟ ਆਫ ਟੈਕਨੋਲੋਜੀ ਵੱਲੋਂ ਵਿਗਿਆਨ ਦੀ ਡਿਗਰੀ ਹਾਸਲ ਕੀਤੀ ਸੀ। ਇਸ ਦੇ ਬਾਅਦ ਉਹਨਾਂ ਨੇ ਹੈਬਰਕ੍ਰਾਫਟ ਪ੍ਰਯੋਜਨਾ ਉੱਤੇ ਕੰਮ ਕਰਨ ਲਈ ਭਾਰਤੀ ਰੱਖਿਆ ਅਨੁਸੰਧਾਨ ਅਤੇ ਵਿਕਾਸ ਸੰਸਥਾਨ ਵਿੱਚ ਦਾਖਲਾ ਲਿਆ। ਉੱਨੀ ਸੌ ਬਾਹਠ ਵਿੱਚ ਉਹ ਭਾਰਤੀ ਅੰਤਰ ਅੰਤਰਿਕਸ਼ ਅਨੁਸੰਧਾਨ ਸੰਗਠਨ ਵਿੱਚ ਆਏ, ਜਿੱਥੇ ਉਹਨਾਂ ਨੂੰ ਸਫਲਤਾਪੂਰਵਕ ਕਈ ਉਪਗ੍ਰਹਿ ਪ੍ਰਖੇਪਣ ਪ੍ਰਯੋਜਨਾਵਾਂ ਵਿੱਚ ਆਪਣੀ ਉਹਨਾਂ ਨੇ ਪੂਰੀ ਚੰਗੀ ਤਰ੍ਹਾਂ ਭੂਮਿਕਾ ਨਿਭਾਈ ਸੀ। ਪ੍ਰਯੋਜਨ ਨਿਰਦੇਸ਼ਕ ਦੇ ਰੂਪ ਵਿੱਚ ਭਾਰਤ ਨੇ ਪਹਿਲੇ ਸਵਦੇਸੀ ਉਪਗ੍ਰਹਿ ਪ੍ਰਯੋਜਨ ਜੈਨ ਐਸ ਐਲ ਵੀ ਦੇ ਨਿਰਮਾਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ, ਜਿਸ ਦੇ ਨਾਲ ਜੁਲਾਈ ਉੱਨੀ ਸੌ ਅੱਸੀ ਵਿੱਚ ਉਪਗ੍ਰਹਿ ਸਫਲਤਾਪੂਰਵਕ ਜਿਹੜਾ ਆਕਾਸ਼ ਸੀ ਉਹ ਲਾਂਚ ਕੀਤਾ ਗਿਆ ਸੀ। ਫਿਰ ਉਸ ਤੋਂ ਬਾਅਦ ਜੋ ਡਾਕਟਰ ਅਬਦੁਲ ਕਲਾਮ ਸੀ, ਉਹਨਾਂ ਨੇ ਉੱਨੀ ਸੌ ਚੁਹੱਤਰ ਵਿੱਚ ਭਾਰਤ ਦਾ ਪਹਿਲਾ ਐਟਮੀ ਤਜਰਬਾ ਕੀਤਾ ਸੀਗਾ ਤੇ ਜਿਸ ਦੇ ਸਬੱਬ ਵਿੱਚ ਉਹਨਾਂ ਨੂੰ ਮਿਜ਼ਾਈਲ ਮੈਨ ਆਫ ਇੰਡੀਆ ਵੀ ਕਿਹਾ ਜਾਂਦਾ ਸੀ। ਭਾਰਤ ਦੇ ਬਾਰ੍ਹਵੀਂ ਪ੍ਰਧਾਨਗੀ ਦੀ ਚੋਣ ਵਿੱਚ ਇਹਨਾਂ ਨੇ ਉਨਾਸੀ ਫੀਸਦੀ ਵੋਟਾਂ 'ਤੇ ਆਪਣਾ ਜੋ ਦੂਸਰਾ ਖੜ੍ਹਾ ਹੋਇਆ ਸੀ ਉਹਨਾਂ ਦੇ ਨਾਲ ਦਾ, ਉਸਨੂੰ ਹਰਾਇਆ ਸੀ।
ਅਬਦੁਲ ਕਲਾਮ ਨੇ ਭਾਰਤੀ ਰਾਸ਼ਟਰਪਤੀ ਚੁਣੇ ਜਾਣ ਤੋਂ ਚੁਣੇ ਜਾਣ ਦੇ ਬਾਰੇ ਕਿਸੇ ਨੂੰ ਕੋਈ ਸ਼ੁਬਾ ਨਹੀਂ ਦਿੱਤੀ ਸੀ ਤੇ ਬੋ ਬੋਟਿੰਗ ਮਹਿਜ਼ਲ ਵਿੱਚ ਇੱਕ ਰਸਮੀ ਕਰਾਈ ਸੀਗੀ। ਅਬਦੁਲ ਕਲਾਮ ਭਾਰਤ ਦੇ ਤੀਸਰੇ ਜੋ ਮੁਸਲਮਾਨ ਰਾਸ਼ਟਰਪਤੀ ਸੀ ਉਹ ਰਹੇ ਸਨ ਤੇ ਭਾਰਤ ਦੇ ਨਵੇਂ ਰਾਸ਼ਟਰਪਤੀ ਦੇ ਮੁਲਕ ਨੂੰ ਕੇਂਦਰੀ ਅਤੇ ਰਿਆਸਤੀ ਚੋਣ ਕਾਲਜ ਦੇ ਤਕਰੀਬਨ ਪੰਜ ਹਜ਼ਾਰ ਮੈਂਬਰਾਂ ਨੇ ਇਹਨਾਂ ਨੂੰ ਚੁਣਿਆ ਸੀ। ਜੋ ਅਬਦੁਲ ਕਲਾਮ ਜੀ ਸੀ, ਉਹ ਤਰਾਸੀ ਵਰ੍ਹਿਆਂ ਦੀ ਉਮਰ ਵਿੱਚ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਦਿਲ ਦਾ ਦੌਰਾ ਪੈਣ ਕਾਰਨ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸਨ। ਜੋ ਅਬਦੁਲ ਕਲਾਮ ਜੀ ਸੀ, ਉਹ ਉਹ ਲੋਕਾਂ ਦੇ ਦਿਲਾਂ ਉੱਤੇ ਬਹੁਤ ਹੀ ਰਾਜ ਕਰਕੇ ਗਏ ਸਨ। ਜੋ ਲੋਕ ਸੀ ਉਹ ਉਹਨਾਂ ਨੂੰ ਬਹੁਤ ਹੀ ਚੰਗਾ ਮੰਨਦੇ ਸਨ ਤੇ ਉਹਨਾਂ ਦੀਆਂ ਜੋ ਉਹ ਗੱਲਾਂ ਕਰਦੇ ਸਨ, ਉਹਨਾਂ ਦੀਆਂ ਗੱਲਾਂ ਉੱਤੇ ਪੂਰਾ ਅਮਲ ਕਰਦੇ ਸਨ, ਉਹਨਾਂ ਦੀ ਸਿੱਖਿਆ ਲੈਂਦੇ ਸਨ ਤੇ ਉਹਨਾਂ ਦੇ ਵਿਚਾਰ ਬਾਰੇ ਸੁਣਦੇ ਸਨ। ਸਲੋਕ ਵਿੱਚ ਇੱਕ ਤਰਕ ਤਕਰੀਰ ਦੇ ਦੌਰਾਨ ਸਾਬਕਾ ਭਾਰਤੀ ਰਾਸ਼ਟਰਪਤੀ ਨੂੰ ਅਚਾਨਕ ਜਦੋਂ ਇਹਨਾਂ ਨੂੰ ਅਚਾਨਕ ਹੀ ਇਹਨਾਂ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ, ਜਿਸ ਦੇ ਨਾਲ ਉਹ ਉੱਥੇ ਹੀ ਡਿੱਗ ਪਏ ਸਨ ਅਤੇ ਉਹਨਾਂ ਨੂੰ ਫੌਰਨ ਹੀ ਹਸਪਤਾਲ ਵਿੱਚ ਹਸਪਤਾਲ ਲਿਜਾਇਆ ਗਿਆ ਸੀ, ਪਰ ਜਿੱਥੇ ਉਹ ਮੁੜ ਠੀਕ ਹੋ ਕੇ ਵਾਪਸ ਨਾ ਆ ਸਕੇ। ਇਹ ਅਬਦੁਲ ਕਲਾਮ ਜੀ ਦੀ ਜ਼ਿੰਦਗੀ ਬਾਰੇ ਦੱਸਿਆ ਗਿਆ ਸੀ।